ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ।
ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਪਸ਼ੂ ਪਾਲਕਾਂ ਨੂੰ ਸਵਾਗਤ ਹੈ ਤੁਹਾਡਾ।
ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬੂਰੀ ਕੱਟੀ ਦਿਖਾਉਣੀ ਆ, ਜਿਹੜੀ ਬੂਰੀ ਕੱਟੀ ਆ, ਮੱਥੇ ਤੇ ਫੁੱਲੀ ਆ ਤੇ ਚਾਰੇ ਪੈਰ ਇਹਦੇ ਵਾਈਟ ਆ ਗਏ।
ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆਪਾਂ ਜ਼ਿਲ੍ਹਾ ਸੰਗਰੂਰ ਦੇ ਪਿੰਡ ਜਨਾਲ ਵਿਖੇ। ਅੱਜ ਦੀ ਵੀਡੀਓ ਸੱਜਣੋ ਸਪੈਸ਼ਲ ਬੂਰੀ ਕੱਟੀ ਦੇ ਸ਼ੌਕੀਨਾਂ ਵਾਸਤੇ ਹੈ।
ਸੋ ਗੁਰਮੇਲ ਸਿੰਘ ਵੀਰ ਦਾ ਨਾਮ ਆ, ਪਿੰਡ ਹੈਗਾ ਜਨਾਲ, ਤਹਿਸੀਲ ਦਿੜ੍ਹਬਾ, ਜ਼ਿਲ੍ਹਾ ਸੰਗਰੂਰ।
ਜਮਾਂ ਕੋਕਾ ਪੀਸ ਅੱਜ ਨਗੀਨਾ ਲੈ ਕੇ ਆਇਆ ਇੱਕ ਪਿਓਰ ਸੌ ਦਾ ਸੌ ਪਰਸੈਂਟ ਬੂਰੀ ਹੈ, ਪੰਜਾਹ ਤੋਂ ਪਚਵੰਜਾ ਪਰਸੈਂਟ ਨੀਲੀ ਰਾਵੀ ਦੇ ਗੁਣ ਵੀ ਲਈ ਫਿਰਦੀ ਹੈ।
ਇੱਥੋਂ ਵੀਡੀਓ ਕਵਰ ਕਰਦੇ ਪਏ ਆ। ਪਿੰਡ ਜਨਾਲ, ਤਹਿਸੀਲ ਦਿੜ੍ਹਬਾ, ਜ਼ਿਲ੍ਹਾ ਸੰਗਰੂਰ ਪੈ ਜਾਂਦਾ। ਚੁਰਾਨਵੇਂ ਛੇ ਸੌ ਇਕੱਤੀ ਛਿਆਹਠ ਅੱਠ ਸੌ ਉਣਹੱਤਰ ਵੀਰ ਦਾ ਮੋਬਾਈਲ ਨੰਬਰ ਆ।
ਅਤੇ ਜੇ ਕੋਈ ਚਾਹਵਾਨ ਹੋਵੇ ਤਾਂ ਬਾਈ ਗੁਰਪਿਆਰ ਨਾਲ ਸੰਪਰਕ ਕਰ ਸਕਦਾ ਹੈ।
ਚੁਰਾਨਵੇਂ ਛੇ ਸੌ ਇਕੱਤੀ ਛਿਆਹਠ ਅੱਠ ਸੌ ਉਣਹੱਤਰ ਵੀਰ ਦਾ ਮੋਬਾਈਲ ਨੰਬਰ ਆ। ਬੂਰੀ ਕੱਟੀ ਆ, ਇਹ ਫੋਰ ਸੇਲ ਆ ਵੀਰ ਦੀ, ਕੋਈ ਵਪਾਰ ਦਾ ਕੰਮ ਨਹੀਂ, ਘਰ ਦੀ ਕੱਟੀ ਆ।
ਲਗਭਗ ਸਵਾ ਕੁ ਸਾਲ ਦੀ ਉਮਰ ਹੈਗੀ ਹੈ ਅਤੇ ਜੇ ਕਿਸੇ ਚੰਗੇ ਵਧੀਆ ਪਸ਼ੂ ਪਾਲ ਸਾਂਭ ਸੰਭਾਲ ਵਾਲੇ ਪਰਿਵਾਰ ਕੋਲ ਚਲੀ ਗਈ ਤਾਂ ਸਾਉਣ ਦੇ ਮਹੀਨੇ ਲਗਭਗ ਐ ਸਮਝ ਲਓ ਪੰਜ ਸੱਤ ਮਹੀਨਿਆਂ ਦੇ ਵਿੱਚ ਹੀ ਏ ਆਈ ਵਾਸਤੇ ਤਿਆਰ ਹੋ ਜੂਗੀ।
ਕੱਟੀ ਦੀ ਉਮਰ ਸਵਾ ਸਾਲ ਹੋ ਚੁੱਕੀ ਆ, ਪੰਦਰਾਂ ਮਹੀਨੇ ਕੱਟੀ ਦੀ ਉਮਰ ਹੈਗੀ। ਸੋ ਮਾਂ ਬਾਰੇ ਵੀਰ ਕਹਿੰਦਾ ਕੋਈ ਪਤਾ ਨਹੀਂ, ਗੱਪ ਮਾਰੀ ਚੱਲੀਏ।
ਸ਼ੌਕੀਨ ਭਲੀ ਸਾਂਭੀ ਵਧੀਆ ਹੈ, ਪਿਓਰ ਗੋਲਡ, ਪਿਓਰ ਸੌ ਦਾ ਸੌ ਪਰਸੈਂਟ ਪੂਰੀ ਕਹਿ ਸਕਦੇ ਆਪਾਂ ਇਹਨੂੰ, ਪਰ ਸਿਰਫ ਹੈ ਵੀ ਥੋੜ੍ਹਾ ਜਿਹਾ ਨੀਲੀ ਰਾਵੀ ਸੌ ਪਰਸੈਂਟ ਨਹੀਂ ਕਹਿ ਸਕਦੇ, ਫਿਰ ਵੀ ਪਚਵੰਜਾ ਸੱਠ ਪਰਸੈਂਟ ਫਿਰ ਵੀ ਹੈਗੀ ਹੈ।
ਕੱਟੀ ਲੈਤੀ ਸੀਗੀ ਛੋਟੀ, ਆਪਾਂ ਮੱਝ ਆਈ ਸੀਗੀ, ਉਹਦੇ ਮਗਰੋਂ ਲਾਹੀ ਸੀਗੀ, ਤਿਆਰ ਕਰਕੇ ਮੱਝ ਵੇਚਤੀ ਸੀਗੀ, ਗੱਬੜ ਗੱਬੜ ਹੀ ਮੱਝ ਵੇਚਤੀ ਸੀਗੀ। ਕਹਿੰਦਾ ਐਵੇਂ ਵੀਹ ਕਿਲੋ ਸੀ, ਰੱਬ ਜਾਣੇ ਪੱਚੀ ਦਿੰਦੀ ਸੀ, ਪਰ ਕੱਟੀ ਦੇ ਕਰੈਕਟਰ ਵਗੈਰਾ ਤੇ ਮੱਝ ਦੇਖਣੀ ਪਾਖਣੀ ਵਿੱਚ ਸੋਹਣੀ ਸੀ, ਦਿਖਾਵਾ ਚੰਗਾ ਸੀ, ਸਾਫ਼ ਸੁਥਰੀ ਸੀ। ਤੇ ਬਾਕੀ ਸਿੰਗ ਮੂੰਹ ਮੱਥਾ ਦੇਖੋ, ਸਾਫ਼ ਸੁਥਰਾ ਕੱਟੀ ਦਾ ਸਿੰਗ ਮੂੰਹ ਮੱਥਾ ਤੇ ਪੰਦਰਾਂ ਕੁ ਮਹੀਨੇ ਉਮਰ ਆ ਕੱਟੀ ਦੀ।
ਇਸ ਤੋਂ ਅਗਲੀ ਨਸਲ ਇਹਦੀ ਸੌ ਪਰਸੈਂਟ ਪਿਓਰ ਨੀਲੀ ਰਾਵੀ ਵਾਲੇ ਪਾਸੇ ਆਪਾਂ ਲੈ ਕੇ ਜਾ ਸਕਦੇ ਹਾਂ ਇਹਨੂੰ। ਸੋ ਚਾਹਵਾਨ ਸੱਜਣ ਆ ਬਾਈ ਦੇ ਫੋਨ ਨੰਬਰ 'ਤੇ ਸੰਪਰਕ ਕਰ ਸਕਦੇ ਨੇ।
ਸੋ ਸਿੰਗ ਮੂੰਹ ਮੱਥੇ ਦੀ ਜਿੰਦ ਜਾਨ ਰਾਜੀ ਪਲੀ ਵੀ ਸਾਂਭੀ ਸੁੰਭੀ ਬਹੁਤ ਆ। ਤੇ ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਚੀਜ਼ ਦੇ ਹਿਸਾਬ ਨਾਲ ਵਾਜਬ ਹੋਊਗਾ।
ਨੰਬਰ ਹੈਗਾ ਬਾਈ ਦਾ।
ਮੱਥੇ ਤੇ ਫੁੱਲੀ ਆ, ਸਿੰਗ ਵਗੈਰਾ ਦੇਖੋ ਤੁਹਾਡੇ ਸਾਹਮਣੇ ਸੋਹਣਾ ਮੁੜਨਾ ਸਟਾਰਟ ਹੋ ਚੁੱਕਿਆ, ਸਾਫ ਸੁਥਰੀ, ਚਾਰੇ ਪੈਰਾਂ ਤੇ ਵਾਈਟ ਨਿਸ਼ਾਨ, ਤਿੰਨਾਂ ਤੇ ਪੂਰੇ ਨਿਸ਼ਾਨ ਦਿੰਦੇ ਆ, ਚੌਥੇ ਤੇ ਤਿਮਕਣਾ ਜਿਹਾ ਹੈਗਾ ਥੋੜਾ ਜਿਹਾ। ਸੋ ਬਾਕੀ ਟੇਲ ਵਗੈਰਾ ਦੇਖੋ, ਬੂਰੀ ਦੇ ਵਿੱਚ ਆ, ਪਿਓਰ ਬੂਰੀ। ਸੋ ਰੇਟ ਇਹਦਾ ਫੋਨ ਤੇ ਹੋਊਗਾ। ਕਿਸੇ ਵੀ ਵੀਰ ਦੇ ਬੂਰੀ ਕੱਟੀ ਪਸੰਦ ਹੋਵੇ ਤਾਂ ਤੁਸੀਂ ਚੁਰਾਨਵੇਂ ਛੇ ਸੌ ਇਕੱਤੀ ਛਿਆਹਠ ਅੱਠ ਸੌ ਉਣਹੱਤਰ ਇਸ ਨੰਬਰ ਤੇ ਸੰਪਰਕ ਕਰਕੇ ਵੀਰ ਨਾਲ ਕੱਟੀ ਖਰੀਦਦਾਰੀ ਕਰ ਸਕਦੇ ਹੋ। ਸੋ ਥਣ ਵੀਰ ਕਹਿੰਦਾ ਚਾਰ ਹੀ ਆ, ਸਾਫ ਸੁਥਰੀ ਆ, ਚੰਗੀ ਝੋਲੀ ਵਾਲੀ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।